Jagat Sewak ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਵੀ ਜਿਹੜੇ ਪੂਰੇ ਪੰਜਾਬ ਦੇ ਵਿੱਚ ਇਸ ਟਾਈਮ ਜਿਹੜਾ ਮੀਂਹ ਹੈ ਲਗਾਤਾਰ ਪੈ ਰਿਹਾ, ਹੜ੍ਹ ਆਏ ਹੋਏ ਆ, ਤੇ ਪਰ ਮੋਗਾ ਜ਼ਿਲ੍ਹੇ ਦੇ ਵਿੱਚ ਕੁਝ ਏਰੀਆ ਜਿਹੜਾ ਬਹੁਤ, ਮੋਗਾ ਜ਼ਿਲ੍ਹੇ ਹੀ ਖਾਸ ਕਰਕੇ ਮੈਂ ਕਹੂੰਗਾ ਬ- ਬੜੀ ਬਚਤ ਵੀ ਹੈਗੀ ਹੈ, ਪਰ ਬਾਰਿਸ਼ ਲਗਾਤਾਰ ਕਿਤੇ ਨਾ ਕਿਤੇ ਪੈਂਦੀ ਰਹਿੰਦੀ ਹੈਗੀ ਹੈ। ਤੇ ਪਰ ਬਾਘੇ ਪੁਰਾਣੇ ਦੇ ਹਾਲਾਤ ਜਿਹੜੇ ਬਹੁਤ ਮਾੜੇ ਨਜ਼ਰ ਆਉਂਦੇ ਪਏ ਆ, ਕਿਉਂਕਿ ਪਿਛਲੇ ਕੁਝ ਸਾਲ ਪਹਿਲਾਂ ਬਾਘਾ ਪੁਰਾਣਾ ਦੇ ਵਿੱਚ ਇੱਕ ਸੀਵਰੇਜ ਦਾ ਨਿਰਮਾਣ ਕੀਤਾ ਗਿਆ ਸੀਗਾ ਤੇ ਹਮੇਸ਼ਾ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਉਸ ਟਾਈਮ ਸਰਕਾਰ ਸੀ ਤੇ ਉਹਨਾਂ ਵੱਲੋਂ ਇਹ ਕਿਹਾ ਵੀ ਜਾਂਦਾ ਵੀ ਅਸੀਂ ਬੜਾ ਵਿਕਾਸ ਕੀਤਾ ਹੈਗਾ ਤੇ ਸੀਵਰੇਜ ਪਾਇਆ ਗਿਆ ਤੇ ਫਲਾਣਾ ਫਲਾਣਾ ਕੰਮ ਕੀਤਾ ਗਿਆ, ਪਰ ਜਿਹੜੀ ਸੀਵਰੇਜ ਦੀ ਸਮੱਸਿਆ ਜਿਹੜੀ ਲੋਕਾਂ ਦੀ ਉਹ ਬੜੀ ਵੱਡੀ ਤੇ ਗਲੀ ਦੀ ਹੱਡੀ ਬਣਿਆ ਹੋਇਆ ਤੇ ਸੀਵਰੇਜ ਕਦੇ ਚੱਲ ਚੱਜ ਨਾਲ ਚੱਲਿਆ ਹੀ ਨਹੀਂਗਾ ਤੇ ਲੋਕ ਅਹ, ਉਸੇ ਹੀ ਤਕਲੀਫ ਦੇ ਵਿੱਚ ਲਗਾਤਾਰ ਕੱਢਦੇ ਪਏ ਆ। ਤੇ ਜੇਕਰ ਗੱਲ ਕਰੀਏ ਉਸ ਟਾਈਮ ਜਦੋਂ ਸੀਵਰੇਜ ਪਾਉਣ ਵਾਲੇ ਅਹ, ਕਹਿੰਦੇ ਵੀ ਲੰਬਾ ਸਮਾਂ ਜਿਹੜੀ ਇਹ ਰੋਡ ਹੈ ਮੁੱਦਕੀ ਰੋਡ ਤੇ ਨਿਹਾਲ ਸਿੰਘ ਰੋਡ ਪੱਟ ਕੇ ਰੱਖਿਆ ਗਿਆ ਸੀਗਾ ਤੇ ਜਿੱਥੇ ਲੋਕਾਂ ਦਾ ਲ- ਕਰੋੜਾਂ ਰੁਪਈਆਂ ਦਾ ਨੁਕਸਾਨ ਵੀ ਹੋਇਆ ਸੀ ਦੁਕਾਨਦਾਰਾਂ ਦਾ, ਕਿਉਂਕਿ ਉਹਨਾਂ ਦੇ ਜਿਹੜੀ ਗਾਹਕੀ ਬੰਦ ਹੋ ਗਈ ਸੀ ਉਸ ਟਾਈਮ। ਪਰ ਉਹ ਜਿਹੜਾ ਪਾਇਆ ਗਿਆ ਸੀਵਰੇਜ ਆ ਕਦੇ ਕਾਮਯਾਬ ਕਦੇ ਨਹੀਂ ਹੋਇਆ, ਕਦੇ ਚੱਲਿਆ ਨਹੀਂਗਾ ਤੇ ਪਰ ਲੋਕਾਂ ਦੀ ਆਵਾਜਾਈ ਦੇ ਵਿੱਚ ਵਿਘਨ ਜ਼ਰੂਰ ਬਣਦਾ ਨਜ਼ਰ ਆ ਰਿਹਾ। ਤੁਸੀਂ ਇਹ ਤਸਵੀਰਾਂ ਵੇਖ ਲਓ ਇੱਕ ਵਾਰ, ਇਹ ਮੁੱਦਕੀ ਰੋਡ ਦੀਆਂ ਤਸਵੀਰਾਂ ਵਿਖਾਉਣ ਲੱਗਾ ਮੈਂ। ਅੱਗੇ ਵੀ ਇੱਕ ਵਾਰ ਖਬਰਾਂ ਆਈਆਂ ਵਿਖਾਈਆਂ ਜੀ ਤੁਹਾਨੂੰ ਵੀ। ਸਾਨੂੰ ਇਹ ਲੱਗਦਾ ਵੀ ਸੜਕਾਂ ਦਾ ਵੀ ਨੁਕਸ ਆ, ਵੀ ਸੜਕ ਨੇ ਵੀ ਉਹਨਾਂ ਵੱਲੋਂ ਵੀ ਗਲਤ ਕੰਮ ਕੀਤੇ ਗਏ ਹੈਗੇ, ਸਹੀ ਨਹੀਂ ਕੀਤੇ ਗਏ। ਤੇ ਪਰ ਇੱਥੇ ਕਿਤੇ ਨਾ ਕਿਤੇ ਜਾ ਕੇ ਜਿਹੜੇ ਸੀਵਰੇਜ ਪਾਉਣ ਵਾਲੇ ਸਮੇਂ ਵੀ ਇਹ ਸਿਸਟਮ ਜਿਹੜਾ ਸੀਗਾ ਗਲਤ ਹੋਇਆ, ਕਹਿ ਸਕਦੇ ਸਹੀ ਤਰੀਕੇ ਨਾਲ ਨਹੀਂ ਪਾਇਆ ਗਿਆ ਜਾਂ ਕੀ ਸੀ ਸਾਰਾ ਕੁਝ। ਉਸ ਸਮੇਂ ਦੇ ਜਿਹੜੇ ਠੇਕੇਦਾਰ ਸੀਗੇ ਜਾਂ ਜ਼ਿੰਮੇਵਾਰ ਲੋਕ ਸੀਗੇ ਜਿਹੜੇ, ਹੁਣ ਉਹ ਕਟਹਿਰੇ ਦੇ ਖੜੇ ਖੜਦੇ ਨਜ਼ਰ ਆ ਰਹੇ ਹੈਗੇ ਆ, ਕਿਉਂਕਿ ਸਾਰੀ ਜਿਹੜੀ ਸੜਕ ਹੈ ਇਸ ਟਾਈਮ ਸਰਕਾਰੀ ਹਸਪੀਟਲ ਜਿਹੜਾ ਹੈਗਾ ਸਾਡਾ ਕਮਿਊਨਿਟੀ ਹੈਲਥ ਸੈਂਟਰ ਜਿਹੜਾ ਬਾਘੇ ਪੁਰਾਣੇ ਦਾ, ਇਹਦੇ ਸਾਹਮਣੇ ਜਿਹੜੀ ਉਹ ਸੜਕ ਹੈ ਜਿਹੜੀ ਸਾਰੀ ਬੈਠ ਗਈ ਹੈਗੀ ਹੈ। ਤੇ ਮੈਂ ਜਿੰਨੇ ਲੋਕ ਇੱਧਰ ਨੂੰ ਸਫ਼ਰ ਕਰਦੇ ਹੈਗੇ ਆ, ਮੁੱਦਕੀ ਵੱਲ ਨੂੰ ਸਫ਼ਰ ਕਰਦੇ ਆ ਜਾਂ ਮੋਗੇ ਵਾਲੀ ਅਹ, ਬਾਘਾ ਪੁਰਾਣਾ ਸ਼ਹਿਰ ਨੂੰ ਜਾਂਦੇ ਹੈਗੇ ਆ, ਕੋਈ ਜਿਹੜੇ ਅਹ, ਆਪਦੇ ਵਾਹਨ ਲੈ ਕੇ ਜਾਂਦੇ ਹੈਗੇ, ਧਿਆਨ ਜ਼ਰੂਰ ਰੱਖਿਓ, ਕਿਉਂਕਿ ਜਿਹੜਾ ਹਸਪੀਟਲ ਹੈਗਾ ਸਰਕਾਰੀ ਉਹਦੇ ਬਿਲਕੁਲ ਆਪੋਜ਼ਿਟ ਸਾਹਮਣੇ ਜਿਹੜੀ ਅਹ, ਖੱਬੇ ਹੱਥ ਜਦੋਂ ਬਾਜ਼ਾਰ ਵੱਲੋਂ ਆਈ ਹੈ ਤਾਂ ਉਹ ਜਿਹੜੀ ਸੜਕ ਹੈ ਬੈਠੀ ਹੋਈ ਹੈ। ਤੇ ਰਾਤ ਬਰਾਤੇ ਆਪਦਾ ਧਿਆਨ ਨਾਲ ਤੇ ਸਲੋ ਆਇਓ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਤੋਂ ਬਚਾ ਬਚਿਆ ਜਾ ਸਕੇ। ਪਰ ਤਸਵੀਰਾਂ ਵੇਖ ਲਓ, ਇਹ ਜਿਹੜੀ ਮੂੰਹ ਬੋਲਦੀ ਤਸਵੀਰ ਆ ਉਸ ਸਮੇਂ ਦੀ ਵਿਕਾਸ ਦੀ, ਉਹ ਬਿਲਕੁਲ ਤੁਹਾਡੇ ਸਾਹਮਣੇ ਹੈਗੀ ਹੈ। ਤੇ ਲਗਾਤਾਰ ਦਾਅਵੇ ਜ਼ਰੂਰ ਕੀਤੇ ਜਾ ਰਹੇ ਹੁੰਦੇ ਆ ਵੀ ਅਹ, ਫਲਾਨੀ ਪਾਰਟੀ ਨੇ ਜਿਹੜੇ ਇੰਨਾ ਵਿਕਾਸ ਕੀਤਾ, ਕਾਂਗਰਸ ਵੀ ਆਈ, ਕਾਂਗਰਸ ਵੱਲੋਂ ਵੀ ਅਹ, ਕੋਈ ਐਡਾ ਖਾਸ ਵਿਕਾਸ ਨਹੀਂ ਕੀਤਾ ਗਿਆ ਤੇ ਉਹਨਾਂ ਵੱਲੋਂ ਵੀ ਦਾਅਵੇ ਖੋਖਲੇ ਨਜ਼ਰ ਆਏ। ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ। ਇੱਥੇ ਸਾਡੇ ਨਾਲ ਇਸ ਟਾਈਮ ਜਿਹੜੇ ਐਮਸੀ ਮਨਦੀਪ ਕੱਕੜ ਵੀ ਹੈਗੇ ਆ, ਉਹਨਾਂ ਕੋਲੋਂ ਪੁੱਛਦੇ ਹੈਗੇ ਆ। ਇਹ ਵੀ ਕਹਿੰਦੇ ਵੀ ਅਸੀਂ ਵਿਕਾਸ ਕਰ ਰਹੇ ਹੈਗੇ ਆ। ਇਹਦੇ ਬਾਰੇ ਇਹਨਾਂ ਦਾ ਕੀ ਜਵਾਬ ਹੈਗਾ, ਕੀ ਸਾਰਾ ਇਹ ਅੱਗੇ ਦੱਸਣਗੇ ਵੀ ਇਹ ਕਿਹਦਾ ਕਸੂਰ ਹੈ, ਕੀ ਇਹ ਸੜਕਾਂ ਦਾ ਕਸੂਰ ਹੈ ਕਿ ਜਿਹੜੇ ਸੀਵਰੇਜ ਪਾਉਣ ਵਾਲੇ ਉਹਨਾਂ ਦਾ ਕਸੂਰ ਸੀ, ਜਾਂ ਉਸ ਸਮੇਂ ਦੇ ਠੇਕੇਦਾਰਾਂ ਦਾ ਕਸੂਰ ਹੈ, ਜਾਂ ਉਸ ਸਮੇਂ ਦੇ ਆਗੂਆਂ ਦਾ ਕਸੂਰ ਹੈ। ਕੱਕੜ ਸਾਹਿਬ, ਤੁਸੀਂ ਦੂਜਾ ਇੱਥੇ ਆਏ ਆ, ਅਸੀਂ ਵੀ ਦੇਖਿਆ ਤੁਸੀਂ ਐਮਸੀ ਹੈਗੇ ਆ ਤੇ ਆਹ ਤਾਂ ਬੜੀ ਖਤਰਨਾਕ ਚੀਜ਼ ਬਣ ਗਈ ਹੈਗੀ ਆ ਤੇ ਲੋਕ ਲੰਘਣ ਲਈ ਬੜੇ ਔਖੇ ਹੋ ਰਹੇ ਆ ਤੇ ਕਿਸੇ ਟਾਈਮ ਵੀ ਵੱਡਾ ਹਾਦਸਾ ਹੋ ਸਕਦਾ, ਕੀ ਕਹੋਗੇ?
ਬਰਾੜ ਸਾਹਿਬ, ਪਹਿਲਾਂ ਤਾਂ ਤੁਸੀਂ ਇੱਥੇ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜਾ ਇਹ ਸ਼੍ਰੋਮਣੀ ਅਕਾਲੀ ਦਲ ਦੀਆਂ ਮੂੰਹੋਂ ਬੋਲਦੀਆਂ ਵਿਕਾਸ ਦੀਆਂ ਤਸਵੀਰਾਂ, ਇਹ ਜਿਹੜਾ ਲਗਭਗ ਕੋਈ ਦੋ ਹਜ਼ਾਰ ਗਿਆਰਾਂ ਦੇ ਵਿੱਚ ਤੀਹ ਕਰੋੜ ਰੁਪਏ ਦਾ, ਲਗਭਗ ਤੀਹ ਕਰੋੜ ਦੇ ਸਮਥਿੰਗ ਇਹ ਵਿਕਾਸ ਕੀਤਾ ਸੀਗਾ, ਮਤਲਬ ਸੀਵਰੇਜ ਪਾਇਆ ਸੀ। ਜਦੋਂ ਸੀਵਰੇਜ ਪਾਇਆ ਉਦੋਂ ਵੀ ਲੋਕ ਬਹੁਤ ਦੁਖੀ ਹੋਏ। ਕਾਰਨ ਕੀ, ਇੱਕ ਵੱਢ ਹੋਈ ਇਹਨਾਂ ਨੇ ਸੜਕ, ਸਾਰਾ ਸ਼ਹਿਰ ਪੱਟ ਕੇ ਛੱਡਤਾ ਸੀ, ਕਿਸੇ ਨੂੰ ਲੰਘਣ ਦਾ ਸਿਸਟਮ ਹੈ ਨਹੀਂ ਸੀ। ਲੋਕ ਬਹੁਤ ਪਰੇਸ਼ਾਨ ਹੋਏ ਸੀ ਉਦੋਂ, ਸ਼ਹਿਰ ਵਾਲੇ ਵੀ, ਪਿੰਡਾਂ ਵਾਲੇ ਵੀ। ਉਦੋਂ ਵੀ ਲੋਕਾਂ ਨੂੰ ਦੁੱਖ ਹੋਇਆ। ਚਲੋ ਲੋਕਾਂ ਨੂੰ ਇਹ ਸੀਗਾ ਵੀ ਕਿਤੇ ਨਾ ਕਿਤੇ ਸਾਨੂੰ ਇਸ ਚੀਜ਼ ਦਾ ਸੁੱਖ ਮਿਲੂਗਾ ਵੀ ਟਾਈਮ ਪੈ ਕੇ, ਪਰ ਹੋਇਆ ਕੀ ਵੀ ਥਾਂ ਥਾਂ ਤੇ ਜਿੱਥੇ ਸੀਵਰੇਜ ਪਾਇਆ ਉੱਥੋਂ ਹੀ ਇਹ ਸੀਵਰੇਜ ਬੈਠਾ। ਜੇ ਮੁੱਦਕੀ ਰੋਡ ਤੋਂ ਲੈ ਕੇ ਨਿਹਾਲ ਸਿੰਘ ਵਾਲਾ ਰੋਡ ਵੇਖ ਲਓ, ਚੰਨੋ ਵਾਲਾ ਰੋਡ ਬਾਈਪਾਸ ਵੇਖ ਲਓ, ਜਿੱਥੇ ਜਿੱਥੇ ਸੀਵਰੇਜ ਦਾ ਸਿਸਟਮ ਪਾਇਆ ਇਹਨਾਂ ਨੇ ਉੱਥੋਂ ਹੀ ਮਤਲਬ ਸੜਕ ਬੈਠ ਰਹੀ ਵਾਰ-ਵਾਰ।
ਤੁਸੀਂ ਚਲੋ ਹੁਣ ਸੱਤਾ ਦੇ ਵਿੱਚ ਆ, ਦੋ ਸਰਕਾਰਾਂ ਲੰਘ ਗਈਆਂ, ਪਹਿਲਾਂ ਉਹਨਾਂ ਦੀ ਸਰਕਾਰ ਲੰਘ ਗਈ, ਫਿਰ ਕਾਂਗਰਸ ਦੀ ਸਰਕਾਰ ਲੰਘ ਗਈ। ਕਾਂਗਰਸ ਨੇ ਵੀ ਦਾਅਵਾ ਕੀਤਾ ਵੀ ਅਸੀਂ ਇਹ ਸਾਰਾ ਸੀਵਰੇਜ ਦਾ ਸਿਸਟਮ ਆ ਬਹੁਤ ਵਧੀਆ ਕਰ ਦਿਆਂਗੇ, ਉਦੋਂ ਵੀ ਕੁਝ ਨਹੀਂ ਹੋਇਆ ਹੈਗਾ। ਤੇ ਹੁਣ ਤੁਹਾਡੀ ਸਰਕਾਰ ਆ, ਹੁਣ ਤੁਸੀਂ ਕੀ ਕਰ ਰਹੇ ਆ ਇਸ ਸੰਬੰਧ ਦੇ ਵਿੱਚ?
ਬਰਾੜ ਸਾਹਿਬ, ਜਿਹੜਾ ਸੀਵਰੇਜ ਪਿਆ ਸੀ ਨਾ ਉਸ ਟਾਈਮ ਹੀ ਸੀਵਰੇਜ ਇਹਨਾਂ ਨੇ ਟੁੱਟੀਆਂ ਪਾਈਪਾਂ, ਗਲਤ ਢੰਗ ਨਾਲ ਛੋਟੀਆਂ ਪਾਈਪਾਂ ਪਾਈਆਂ ਗਈਆਂ। ਸੀਵਰੇਜ ਦਾ ਕੋਈ ਸਿਸਟਮ ਨਹੀਂ, ਇਹਨਾਂ ਨੇ ਕੋਈ ਪਲੈਨਿੰਗ ਵਾਲਾ ਨਹੀਂ ਗਾ ਪਾਇਆਗਾ, ਵਧੀਆ ਢੰਗ ਨਾਲ ਨਹੀਂ ਪਿਆਗਾ, ਤਾਂ ਹੀ ਇਹ ਦਿੱਕਤ ਆ ਰਹੀ ਆ ਵਾਰ-ਵਾਰ। ਇਹ ਉਸ ਟਾਈਮ ਦੇ ਮੌਕੇ ਦਾ ਜਿਹੜਾ ਠੇਕੇਦਾਰ ਆ ਸੀਵਰੇਜ ਦਾ, ਸੰਬੰਧਿਤ ਅਧਿਕਾਰੀ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਜਦੋਂ ਕਿ ਮੈਂ ਚਿੱਠੀਆਂ ਮੇਰੀਆਂ ਟਾਈਪ ਹੋ ਗਿਆ, ਮੈਂ ਸੋਮਵਾਰ ਨੂੰ ਰਜਿਸਟਰੀ ਕਰਾਉਂਗਾ, ਸੰਬੰਧਿਤ ਤੁਹਾਨੂੰ ਸਾਰੀ ਪ੍ਰੈਸ ਨੂੰ ਬੁਲਾ ਕੇ ਉਹ ਰਿਲੀਜ਼ ਕਰੂੰਗਾ। ਆ ਮੈਂ ਚਿੱਠੀਆਂ ਇਹਨਾਂ ਨਾਲ ਡਿਪਾਰਟਮੈਂਟਾਂ ਨੂੰ ਪਾ ਰਿਹਾ ਵੀ ਇਹਦੀ ਬਣਦੀ ਕਾਨੂੰਨੀ ਕਾਰਵਾਈ ਹੁਣ ਕਰਾ ਕੇ ਇਹਦਾ ਸਾਹ ਲਵਾਂਗੇ ਜੀ। ਵੀ ਜਿਹੜਾ ਇੰਨਾ ਸਾਡੇ
ਮਤਲਬ ਤੁਸੀਂ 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 ਇਨਕੁਆਰੀ ਕਰਵਾ ਰਹੇ ਆ, ਤੁਸੀਂ ਸਿੱਧਾ ਕਹਿ ਦਿਓ ਨਾ।
ਹਾਂਜੀ, ਮੈਂ ਇਸ ਦੀ ਇਨਕੁਆਇਰੀ ਕਰਾ ਰਿਹਾ ਜੀ। ਵਿਜੀਲੈਂਸ ਵਿਭਾਗ ਨੂੰ ਤੇ ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਦੇ ਵੀ ਇਹਨਾਂ ਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਸਕੇ, ਵੀ ਇਹ ਜਿਹੜਾ ਘਪਲਾ ਹੋਇਆ ਲੋਕਾਂ ਨਾਲ ਹਾਦਸਿਆਂ ਦਾ ਕਿੰਨਾ ਰੋਜ਼ ਕਾਰਨ ਬਣਦਾ। ਸੜਕ ਵਾਲੇ ਆਉਂਦੇ ਆ, ਰਿਪੇਅਰ ਕਰਕੇ ਚਲੇ ਜਾਂਦੇ ਆ, ਸ਼- ਆਉਂਦੇ ਆ, ਰਿਪੇਅਰ ਕਰਕੇ ਚਲੇ ਜਾਂਦੇ, ਜਦੋਂ ਕਿ ਉਹ ਪਾਣੀ ਆ ਧਰਤੀ 'ਚ ਵਰ ਰਿਹਾ, ਮਤਲਬ ਉਹ ਪਾਈਪਾਂ ਨਹੀਂ ਉਸ ਟਾਈਮ ਸਹੀ ਪਾਈਆਂ ਉਹਨਾਂ ਨੇ।
ਪਰ ਕੱਕੜ ਸਾਹਿਬ, ਤੁਸੀਂ ਕਹਿੰਦੇ ਆ ਵੀ ਉਹਨਾਂ ਨੂੰ ਜ਼ਿੰਮੇਵਾਰ ਦਾ ਠਹਿਰਾਤਾ ਜਿਨ੍ਹਾਂ ਨੇ ਸੀਵਰੇਜ ਪਾਇਆ ਸੀਗਾ, ਪਰ ਜਿਨ੍ਹਾਂ ਨੇ ਸੜਕ ਬਣਾਈ ਆ ਉਹਨਾਂ ਨੇ ਵੀ ਤਾਂ ਕੋਈ ਖਾਸ ਜਿੱਥੋਂ ਦੀ ਸੀਵਰੇਜ ਦੀਆਂ ਪਾਈਪਾਂ ਜਾ ਰਹੀਆਂ, ਉਹਨਾਂ ਨੇ ਕੋਈ ਆਪਣਾ ਸਿਸਟਮ ਨਹੀਂ ਰੱਖਿਆ ਗਿਆ।
ਤੁਸੀਂ ਗੱਲ ਸਮਝੋ ਜੀ, ਉਹ ਆਪਣਾ ਸੀਵਰੇਜ ਆ ਪਾਈਪਾਂ ਪਾਈਆਂ ਸੀ ਉੱਤੇ, ਠੇਕੇਦਾਰ ਨੇ, ਸੀਵਰੇਜ ਵਾਲੇ ਨੇ ਉੱਤੋਂ ਮਿੱਟੀ ਨਾਲ ਢੱਕਤਾ ਸੀ ਸਾਰਾ। ਉਸ ਤੋਂ ਬਾਅਦ ਸੜਕ ਦਾ ਰੂਲਰ ਪਾ ਕੇ ਬਣਦੀ। ਜਦੋਂ ਜਿਹੜੀਆਂ ਪਾਣੀ ਥੱਲੇ ਲੀਕ ਆ, ਵੀਹ ਫੁੱਟ ਡੂੰਘਾ, ਪੰਦਰਾਂ ਫੁੱਟ ਡੂੰਘਾ ਪਾਈਪਾਂ ਪਈਆਂ ਵੀਆਂ ਸ਼ਹਿਰ 'ਚ, ਉਹ ਨਹੀਂ ਨਾ ਉਹਨਾਂ ਨੂੰ ਧਿਆਨ ਸੀਗਾ ਵੀ ਪਾਈਪਾਂ ਹੀ ਲੀਕ ਆ ਥੱਲੇ।
ਅੱਛਾ।
ਪਾਈਪਾਂ ਹੀ ਲੀਕ ਆ।
ਤੇ ਪਾਈਪਾਂ ਹੀ ਮਾੜੀਆਂ ਪਾਤੀਆਂ ਉਹਨੇ, ਤੁਹਾਡਾ ਕਹਿਣ ਦਾ ਭਾਵ?
ਹਾਂ, ਮਾੜੀਆਂ ਪਾਈਪਾਂ ਪਾਤੀਆਂ। ਬਹੁਤ ਵੱਡਾ ਇਹ ਘਪਲੇ ਦਾ ਖਾਦਸਾ ਏ, ਬਹੁਤ ਵੱਡਾ। ਉਸ ਟਾਈਮ ਅਕਾਲੀ ਦਲ ਦੀ ਸਰਕਾਰ ਵੇਲੇ ਦਾ ਘਪਲਾ ਹੋਇਆ। ਇਹਦੀ ਜਾਂਚ ਹੋ ਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਜਨਤਾ ਦੇ ਸਾਹਮਣੇ ਰੱਖਿਆ ਜਾਊਗਾ।
ਕਿੰਨੇ ਟਾਈਮ 'ਚ ਸਾਰਾ ਕੁਝ ਕਰ ਰਹੇ ਹੋ?
ਬਹੁਤ ਛੇਤੀ, ਸੋਮਵਾਰ ਨੂੰ ਮੈਂ ਐਪਲੀਕੇਸ਼ਨਾਂ ਸਾਰੀਆਂ ਜਿਹੜੀਆਂ ਉਹ ਕਰ ਰਿਹਾ, ਰਜਿਸਟਰੀਆਂ ਕਰ ਰਿਹਾ ਸੰਬੰਧਿਤ ਮਹਿਕਮਿਆਂ ਨੂੰ, ਸੀਐਮ ਸਾਹਿਬ ਨੂੰ, ਸਾਡੇ ਵਿਜੀਲੈਂਸ ਵਿਭਾਗ ਨੂੰ, ਤੇ ਉਹ ਬਹੁਤ ਛੇਤੀ ਉਹ ਕਾਰਵਾਈ ਕਰਵਾ ਰਹੇ ਆ ਜੀ।
ਬਿਲਕੁਲ, ਮਨਦੀਪ ਕੱਕੜ ਉਹਨਾਂ ਨੇ ਆਖਿਆ ਹੈ ਵੀ ਜੇ ਇਸ ਸੜਕ ਨੂੰ ਜਿਹੜਾ ਤੁਸੀਂ ਤਸਵੀਰਾਂ ਫੇਰ ਵੇਖ ਲਓ, ਕਿਉਂਕਿ ਬੜਾ ਖਤਰਨਾਕ ਹੈ ਜਿਹੜਾ ਸਾਰਾ ਕੁਝ ਹੈਗਾ ਇਹ, ਕਿਉਂਕਿ ਕਿਸੇ ਟਾਈਮ ਵੀ ਜਿਹੜੇ ਇੱਥੇ ਹਾਦਸਾ ਜਿਹੜਾ ਵਾਪਰ ਸਕਦਾ ਹੈਗਾ। ਤੇ ਭਾਵੇਂ ਉਹ ਲਾਏ ਵੇ ਆ ਲੋਕਾਂ ਨੂੰ ਬੋਰਡ ਜੇ ਲਾਤੇ ਹੈਗੇ ਵੀ ਕੋਈ ਹੌਲੀ ਆਉਣ, ਪਰ ਲੋਕ ਹੌਲੀ ਆਉਣ ਦੀ ਜਗ੍ਹਾ ਇੱਥੇ ਆ ਕੇ ਤਾਂ ਤੇਜ਼ ਹੀ ਹੋ ਜਾਂਦੇ ਆ, ਪਤਾ ਨਹੀਂ ਜਾਂ ਕਹਿੰਦੇ ਨੇ ਵੀ ਜਲਦੀ ਲੰਘ ਜਾਵਾਂਗੇ। ਪਰ ਮੇਰੀ ਸਾਰੇ ਲੋਕਾਂ ਨੂੰ ਬੇਨਤੀ ਆ ਵੀ ਇੱਥੋਂ ਆ ਕੇ ਸਲੋ ਹੋ ਜਾਇਆ ਕਰੋ, ਕਿ ਨਹੀਂ ਕਿਸੇ ਹਾਦਸੇ ਦਾ ਸ਼ਿਕਾਰ ਤੁਸੀਂ ਹੋ ਸਕਦੇ ਆ। ਤੇ ਧਿਆਨ ਰੱਖਿਓ, ਇਹ ਬਾਘਾਪੁਰਾਣਾ ਦਾ ਕਮਿਊਨਿਟੀ ਹੈਲਥ ਸੈਂਟਰ, ਜਿਹਨੂੰ ਆਪਾਂ ਹਸਪਤਾਲ ਸਰਕਾਰੀ ਕਹਿ ਦਿੰਦੇ ਆ, ਬਿਲਕੁਲ ਉਹਦੇ ਸਾਹਮਣੇ ਵੀ ਇਹ ਜਿਹੜੀ ਸਮੱਸਿਆ ਜਿਹੜੀ ਖੜੀ ਹੋਈ ਵੀ ਆ, ਸੀਵਰੇਜ ਜਿਹੜਾ ਖਰਾਬ ਹੋਇਆ। ਤੇ ਦੂਜੇ ਪਾਸੇ ਨਿਹਾਲ ਸਿੰਘਾਂ ਰੋਡ ਵਾਲੇ ਸਾਈਡ ਤੇ ਵੀ ਜਾਵੋਗੇ, ਉਧਰ ਵੀ ਤੁਸੀਂ ਧਿਆਨ ਰੱਖਿਆ ਕਰੋ, ਕਿਉਂਕਿ ਆਪਦਾ ਬਚਾਅ ਆਪਾਂ ਆਪ ਹੀ ਰੱਖ ਸਕਦੇ ਹਾਂ। ਹੁਣ ਬਾਕੀ ਸੱਤਾਧਾਰੀ ਪਾਰਟੀ ਦੇ ਜਿਹੜੇ ਐਮਸੀ, ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਬਹੁਤ ਜਲਦ ਹੀ ਇਨਕੁਆਰੀ ਜਿਹੜੀ ਇਹ ਕਰਵਾਈ ਜਾਊਗੀ। ਇਹ ਸਮੇਂ ਦੀਆਂ ਗੱਲਾਂ ਵੀ ਇਨਕੁਆਰੀ ਹੁੰਦੀ ਹੈ ਜਾਂ ਨਹੀਂ ਹੁੰਦੀ, ਤੇ ਪਰ ਤੁਸੀਂ ਜ਼ਰੂਰ ਬਚ ਕੇ ਰਹੋ ਜਿਨ੍ਹਾਂ ਨੇ ਇੱਥੋਂ ਦੀ ਲੰਘਣਾ, ਤਾਂ ਕਿ ਕਿਸੇ ਹਾਦਸਾ ਨਾ ਕੋਈ ਵਾਪਰ ਜਾਵੇ। ਤੇ ਮੇਰੀ ਤਾਂ ਇਹੀ ਤੁਹਾਨੂੰ ਅਪੀਲ ਆ, ਬਾਰ-ਬਾਰ ਇਹ ਕਰਦਾ। ਕੋਈ ਕੱਕੜ ਸਾਹਿਬ ਹੋਰ ਕੋਈ ਗੱਲ ਕਰਨੀ ਹੈ?
ਬਸ ਜੀ, ਧੰਨਵਾਦ। ਮੈਂ ਤਾਂ ਇਹੀ ਲੋਕਾਂ ਨੂੰ ਕਹੂੰਗਾ ਵੀ ਜਿਹੜਾ ਨਿਹਾਲ ਸਿੰਘ ਵਾਲਾ ਰੋਡ ਆ, ਮੁੱਦਕੀ ਰੋਡ ਆ, ਚੰਨੋ ਵਾਲਾ ਬਾਈਪਾਸ, ਵਾਰ-ਵਾਰ ਸਾਨੂੰ ਜਿੱਥੇ ਪਤਾ ਲੱਗਦਾ ਅਸੀਂ ਰਿਪੇਅਰ ਕਰ ਰਹੇ, ਮਤਲਬ ਇੱਕ ਵਾਰੀ ਟੋਇਆ ਭਰ ਰਹੇ ਆ, ਪਰ ਬਈ ਥੋੜਾ ਜਿਹਾ ਧਿਆਨ ਨਾਲ ਜਿਹੜਾ ਸੀਵਰੇਜ ਦਾ ਮੁੱਦਾ ਜਿੱਥੋਂ ਵਾਰ-ਵਾਰ ਬੈਠਦਾ।
ਬਿਲਕੁਲ ਜੀ, ਇਹਨਾਂ ਵੱਲੋਂ ਦੱਸ ਦਿੱਤਾ ਗਿਆ। ਮੈਂ ਵੀ ਤੁਹਾਨੂੰ ਬਾਰ-ਬਾਰ ਅਪੀਲ ਇਹੀ ਕਰੂੰਗਾ ਤੇ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਜ਼ਰੂਰ ਕਰ ਲਓ, ਤਾਂ ਕਿ ਜਿਹੜੇ ਸੰਬੰਧਿਤ ਲੋਕ ਇਸ ਰਸਤੇ ਰਾਹੀਂ ਲੰਘਣ ਵਾਲੇ ਆ ਉਹਨਾਂ ਤੱਕ ਗੱਲ ਪਹੁੰਚ ਜਾਵੇ, ਤਾਂ ਅ, ਵੀ ਕਿਸੇ ਹਾਦਸੇ ਤੋਂ ਬਚਿਆ ਜਾਵੇ। ਉਮੀਦ ਕਰਦਾ ਸਾਡੀ ਗੱਲਬਾਤ ਨੂੰ ਸ਼ੇਅਰ ਕਰੋਗੇ ਤੇ ਪੇਵ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।